ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਹਾਈਪ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਜੀ, ਇਹ ਵੀ ਮੈਨੂੰ ਰੋਜ਼ ਕਹਿਣਾ ਜ਼ਰੂਰੀ ਹੈ, ਕਿਉਂਕਿ ਬਹੁਤ ਜ਼ਰੂਰੀ ਦਾ ਬਟਨ ਹੈ। ਜਿਵੇਂ ਲਾਈਕ ਸ਼ੇਅਰ ਜ਼ਰੂਰੀ ਹੈ ਜੀ, ਉੱਦਾਂ ਹੀ ਚੈਨਲ ਨੂੰ ਹਾਈਪ ਵੀ ਬਹੁਤ ਜ਼ਰੂਰੀ ਹੈ, ਉਹ ਬਟਨ ਜ਼ਰੂਰ ਦੱਬਿਆ ਕਰੋ ਜੀ। ਤੇ ਮੈਂ ਲੱਗੀ ਹੋਈ ਸੀ ਦੋ ਕੁ ਕੱਪੜਿਆਂ ਨੂੰ ਪ੍ਰੈਸ ਕਰਨ। ਅੱਜ ਜਾ ਕੇ ਆਉਣਾ ਜੀ ਅਸੀਂ ਭੈਣ ਜੀ ਉਹਨਾਂ ਕੋਲ। ਥੋੜ੍ਹਾ ਜਿਹਾ ਸਮੇਂ 'ਚੋਂ ਸਮਾਂ ਕੱਢਿਆ, ਹੁਣ ਸਰਦਾਰ ਗਏ ਹੋਏ ਆ ਸਰ੍ਹੋਂ ਬੀਜਣ, ਤੇ ਆ ਕੇ ਫਿਰ ਜਾਣਾ ਉੱਧਰ ਨੂੰ। ਅਸੀਂ ਅਲਝ ਗਏ ਬਹੁਤ ਜ਼ਿਆਦਾ ਬੁਖਾਰ 'ਚ, ਉਹਦੇ ਕਰਕੇ ਸਾਤੋਂ ਜਾ ਨਹੀਂ ਹੋਇਆ ਜੀ, ਤਾਂ ਕਰਕੇ ਅੱਜ ਚੱਲੇ ਆ। ਮੈਂ ਗੱਲ ਕਰਦੀ ਸੀ ਆਪਣੇ ਤੇ ਹੁੰਦੇ ਅੱਤਿਆਚਾਰ ਦੀ। ਕਿਸੇ ਵੀ ਇਨਸਾਨ ਤੇ ਅੱਤਿਆਚਾਰ ਹੁੰਦਾ ਕਿਸੇ ਤਰ੍ਹਾਂ ਦਾ। ਦੇਖੋ ਜੀ, ਜਿਹੜਾ ਇਹ ਸਮਾਂ ਚੱਲ ਰਿਹਾ, ਇਹ ਦੌਰ ਚੱਲ ਰਿਹਾ, ਹੁਣ ਤੁਸੀਂ ਦੇਖਦੇ ਹੀ ਹੋ, ਤੁਸੀਂ ਵੀ ਫੋਨ ਫੋਲਦੇ ਹੀ ਹੋਵੋਗੇ ਬਈ ਕਿੱਦਾਂ ਦਾ ਸਮਾਂ ਚੱਲ ਰਿਹਾ, ਬਹੁਤ ਹੀ ਭਿਆਨਕ ਸਮਾਂ ਚੱਲ ਰਿਹਾ। ਆਪਣੇ ਨੂੰ ਆਪਣਾ ਖਾਣ ਲੱਗਿਆ ਹੋਇਆ, ਆਪਣੇ ਨੂੰ ਆਪਣਾ ਬਦਨਾਮ ਕਰਨ ਲੱਗਿਆ ਹੋਇਆ, ਆਪਣੇ ਨੂੰ ਆਪਣਾ ਥੱਲੇ ਸਿੱਟਣ ਨੂੰ ਫਿਰਦਾ ਹੈ। ਠੀਕ ਹੈ ਜੀ। ਮੈਨੂੰ ਕਿਸੇ ਨੇ ਵਿਚਾਰੇ ਨੇ ਆਪਣਾ ਮੇਰੇ ਕੋਲ ਦੁੱਖ ਰੋਇਆ, ਤਾਂ ਮੈਂ ਕਿਹਾ, ਭੈਣੇ ਕਾਹਨੂੰ ਰੋਨੀ ਐ, ਇੱਥੇ ਸਭ ਦਾ ਹੀ ਆਹੀ ਹਾਲ ਹੈ, ਕੋਈ ਨਹੀਂ, ਇਹ ਚੀਜ਼ਾਂ ਤੋਂ ਕੋਈ ਨਹੀਂ ਬਚਿਆ। ਭਲਾ ਮਾਣਸ ਬੰਦਾ ਰੋ ਪੈਂਦਾ। ਜਿਹੜਾ ਹੁੰਦਾ ਜੀ, ਤੁਹਾਨੂੰ ਪਤਾ ਵੀ ਇਹੋ ਜਿਹਾ, ਉਹ ਆਪਣਾ ਕੰਮ ਕਰਕੇ ਉਹ ਜਾਂਦਾ, ਉਹ ਜਾਂਦਾ। ਅਸੀਂ ਜਿਹੜਿਆਂ ਨੇ ਗਲਤੀ ਨਹੀਂ ਕੋਈ ਕਰੀ ਹੁੰਦੀ, ਅਸੀਂ ਰੋਣ ਜੋਗੇ ਰਹਿ ਜਾਂਦੇ ਹਾਂ, ਪਛਤਾਉਣ ਜੋਗੇ ਰਹਿ ਜਾਂਦੇ ਹਾਂ ਵੀ ਅਸੀਂ ਇਹੋ ਜਿਹੇ ਲੋਕਾਂ ਨਾਲ ਰੱਬ ਨੇ ਜੋੜੇ ਹੀ ਕਿਉਂ। ਠੀਕ ਹੈ ਜੀ। ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਵੀ ਪਰਮਾਤਮਾ, ਜੇ ਤੁਸੀਂ ਨਾ, ਤੁਹਾਨੂੰ ਵਾਹਿਗੁਰੂ ਸਭ ਪਤਾ ਹੈ, ਜੇ ਸਾਡੀ ਦਿਲ ਦੀ ਸਾਂਝ ਕਿਸੇ ਨਾਲ ਨਹੀਂ ਨਿਭਣੀ ਤਾਂ ਉੱਥੇ ਤੂੰ ਰਿਸ਼ਤਾ ਹੀ ਨਾ ਜੋੜਿਆ ਕਰ। ਇਹਦੇ ਨਾਲੋਂ ਬੰਦਾ ਇਕੱਲਾ ਹੀ ਚੰਗਾ, ਇਹੋ ਜਿਹੇ ਲੋਕਾਂ ਨਾਲੋਂ ਬੰਦਾ ਇਕੱਲਾ ਹੀ ਚੰਗਾ। ਠੀਕ ਹੈ ਜੀ। ਇੱਕ ਭੈਣ ਕਹਿੰਦੀ ਵੀ ਭੈਣੇ, ਸਾਡਾ ਜਿਹੜਾ ਪਰਿਵਾਰ ਹੈ ਉਹ ਬਹੁਤ ਵਧੀਆ ਪਰਿਵਾਰ ਹੈ, ਬਈ ਕਿਸੇ ਦੀ ਚੁਗਲੀ ਨਹੀਂ, ਕਿਸੇ ਦੀ ਨਿੰਦਿਆ ਨਹੀਂ, ਕਿਸੇ ਨੂੰ ਬੱਧੀ ਨਹੀਂ, ਕਿਸੇ ਨੂੰ ਘੱਟੀ ਨਹੀਂ, ਆਪਣੇ ਕੰਮ ਕਾਜ ਥਾਈਂ ਮਤਲਬ ਹੈ, ਹੈ ਨਾ। ਤੇ ਦੇਖੋ, ਇਹ ਬਹੁਤ ਬੜੀ ਸਿਆਣਪ ਹੁੰਦੀ ਆ ਇਨਸਾਨ ਦੀ, ਜਿਹੜਾ ਇਨਸਾਨ ਸਿਰਫ ਆਪਣੇ ਕੰਮ ਕਾਜ 'ਚ ਧਿਆਨ ਰੱਖਦਾ, ਆਪਣੇ ਘਰ 'ਚ ਧਿਆਨ ਰੱਖਦਾ, ਇਹੋ ਜਿਹੇ ਲੋਕਾਂ ਨੂੰ ਫਿਰ ਲੋਕ ਆ ਕੇ ਮੱਲੋ ਮੱਲੀ ਛੇੜਦੇ ਆ ਬਈ ਇਹ ਜਾਂ ਤਾਂ ਫਿਰ ਸਾਡੇ ਕਹਿੰਦੇ ਹੁੰਦੇ ਆ ਕੰਮ ਕਾਜ ਤੋਂ ਅਗਲਾ ਸੜ ਜਾਂਦਾ, ਸਾਨੂੰ ਅੱਗੇ ਵੱਧਦੇ ਆ ਕੋਈ ਨਹੀਂ ਦੇਖਦਾ, ਠੀਕ ਹੈ ਜੀ। ਜਾਂ ਫਿਰ ਲੋਕ ਸਾਡੀ ਚੰਗਿਆਈ ਤੋਂ ਸੜਦੇ ਹੁੰਦੇ ਆ ਬਈ ਇਹਨੂੰ ਲੋਕ ਸਰਾਉਂਦੇ ਕਾਹਤੇ ਆ, ਠੀਕ ਹੈ ਜੀ। ਫਿਰ ਲੋਕ ਸਾਡੇ ਲਈ ਬਹੁਤ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੇ ਆ, ਜ਼ਬਾਨ ਦਾ ਇਸਤੇਮਾਲ ਕਰਦੇ ਆ, ਸਾਡੇ 'ਤੇ ਬਹੁਤ ਤਰ੍ਹਾਂ ਦੇ ਜੂਨੇ ਲਾਉਂਦੇ ਨੇ, ਸਾਡੀ ਕਿਰਦਾਰ ਕੁਸ਼ੀ ਕਰਦੇ ਨੇ। ਇਹ ਜਿਹੜੀਆਂ ਚੀਜ਼ਾਂ ਨਾ, ਇਹ ਸਭ ਸਾਨੂੰ ਬਦਨਾਮ ਕਰਨ ਲਈ ਹੀ ਤਾਣੇ ਬਾਣੇ ਬੁਣੇ ਜਾਂਦੇ ਨੇ, ਠੀਕ ਹੈ ਜੀ। ਹੋਰ ਸਾਡੇ ਚੋਂ ਕੀ ਕੱਢਣਾ ਪਾਉਣਾ ਹੁੰਦਾ ਅਗਲੇ ਨੇ, ਠੀਕ ਹੈ ਜੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਜਿਹੜਾ ਇਨਸਾਨ ਇੱਦਾਂ ਦਾ ਹੁੰਦਾ ਹੈ, ਉਹ ਕਬੂਲ ਲੈਂਦਾ ਹੈ। ਇੱਕ ਹੋਰ ਗੱਲ ਹੁੰਦੀ ਹੈ, ਇਹ ਦੋ ਤਰ੍ਹਾਂ ਦੇ ਇਨਸਾਨ ਕਬੂਲਦੇ ਹੁੰਦੇ ਆ। ਇੱਕ ਤਾਂ ਜਿਹੜਾ ਰੱਬ 'ਤੇ ਭਰੋਸਾ ਕਰ ਲਵੇ ਵੀ ਕੋਈ ਗੱਲ ਨਹੀਂ, ਮੈਨੂੰ ਕੋਈ ਚੰਗਾ ਕਹਿੰਦਾ, ਮਾੜਾ ਕਹਿੰਦਾ, ਮੈਨੂੰ ਝੂਠੀਆਂ ਕੋਈ ਤੁਹਮਤਾਂ ਲਾਉਂਦਾ ਹੈ ਜਾਂ ਮੇਰੀ ਕਿਰਦਾਰ ਕੁਸ਼ੀ ਹੋ ਰਹੀ ਹੈ, ਹੈ ਨਾ, ਮੇਰੀਆਂ ਅੱਖਾਂ ਤੋਂ ਓਝਲ। ਆਪਣੇ ਕੋਲ ਗੱਲਾਂ ਤਾਂ ਆ ਜਾਂਦੀਆਂ, ਗੱਲਾਂ ਤਾਂ ਆਪਣੀਆਂ ਦੇਸੀ ਪਰਦੇਸੀ ਹੋ ਜਾਣ, ਹੁਣ ਤਾਂ ਤਾਂ ਵੀ ਆਪਣੇ ਕੋਲ ਆ ਜਾਂਦੀਆਂ ਨੇ ਵੀ ਫਲਾਣਾ ਭਾਈ ਤੈਨੂੰ ਐਂ ਕਹਿੰਦਾ, ਕਿਉਂਕਿ ਹਰੇਕ ਦੇ 5, 7, 10 ਬਾਹਰ ਬੈਠੇ ਨੇ, ਠੀਕ ਹੈ ਜੀ। ਹੁਣ ਤਾਂ ਕੱਲੀ ਕੱਲੀ ਕੰਟਰੀ 'ਚ ਸਭ ਦੇ ਬੈਠੇ ਨੇ ਬਈ, ਆਪਣੇ ਕੋਲ ਗੱਲਾਂ ਆ ਜਾਂਦੀਆਂ ਨੇ। ਇੱਥੇ ਦੀਆਂ ਤਾਂ ਬਹੁਤ ਦੂਰ ਦੀਆਂ ਗੱਲਾਂ, ਇੱਥੇ ਵਾਲੀਆਂ ਤਾਂ ਆਉਣੀਆਂ ਹੀ ਆਉਣੀਆਂ। ਬਈ ਆਪਣੇ ਕੋਲ ਤਾਂ ਦੇਸੀ ਪਰਦੇਸੀਓਂ ਗੱਲ ਚੱਲ ਕੇ ਆਪਣੇ ਕੋਲ ਆ ਜਾਂਦੀ ਹੈ, ਹੈ ਨਾ, ਵੀ ਫਲਾਣੇ ਨੇ ਤੁਹਾਨੂੰ ਐਂ ਕਿਹਾ ਤੇ ਢਿਮਕੇ ਨੇ ਤੁਹਾਨੂੰ ਐਂ ਕਿਹਾ। ਬਈ ਜਿਹੜੀ ਇਹ ਝੂਠੀ ਕਿਰਦਾਰ ਕੁਸ਼ੀ ਕਿਸੇ ਦੀ ਅਸੀਂ ਕਰਨੀ ਆ, ਇਹ ਬਹੁਤ ਮਹਾਪਾਪ ਹੈ, ਬਹੁਤ ਮਹਾਪਾਪ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਖੁਦ ਦੀ ਵੀ ਗੱਲ ਕਰੂੰਗੀ। ਬਹੁਤ ਗੱਲਾਂ ਸਾਨੂੰ ਐਦਾਂ ਦੀਆਂ ਆਪਣੇ ਪ੍ਰਤੀ ਸੁਣਨ ਨੂੰ ਮਿਲ ਜਾਂਦੀਆਂ ਸਮਾਜ 'ਚੋਂ, ਆਲੇ ਦੁਆਲਿਓਂ, ਵੀ ਭਾਈ ਤੁਹਾਨੂੰ ਫਲਾਣਾ ਐਂ ਕਹਿੰਦਾ, ਇਹ ਐਦਾਂ ਦੇ ਆ, ਇਹ ਐਦਾਂ ਦੇ ਆ। ਮੈਂ ਕਹਿੰਦੀ ਹਾਂ, ਖੂਹ ਖਾਤੇ ਜਾਵੇ ਕੋਈ, ਜਿਹੜਾ ਕਹਿੰਦਾ ਕਹੀ ਜਾਵੇ। ਅਸੀਂ ਖੁਦ ਸੱਚੇ ਚਾਹੀਦੇ ਹਾਂ, ਅਸੀਂ ਪਰਮਾਤਮਾ ਵੱਲੋਂ ਸੱਚੇ ਚਾਹੀਦੇ ਹਾਂ। ਹੁਣ ਦੇਖੋ, ਆਪਣਾ ਘਰ ਦਾ ਕੰਮ ਕਰੀਦਾ, ਲੋਕਾਂ ਨੇ ਵੀ ਜੋ ਕਰਨਾ ਤਾਂ, ਜੋ ਅੱਡੀ ਚੋਟੀ ਦਾ ਜ਼ੋਰ ਲਾਉਣਾ ਤਾਂ ਲਾ ਲਿਆ, ਕੋਈ ਗੱਲ ਨਹੀਂ, ਫੇਰ ਵੀ ਭਰੋਸਾ ਉਹਦੇ 'ਤੇ ਹੀ ਹੈ, ਠੀਕ ਹੈ ਜੀ। ਮਰੇ ਨਹੀਂ, ਮੁੱਕੇ ਨਹੀਂ, ਮਰਨ ਮੁਕਾਉਣ ਦੀਆਂ ਵੀ ਕੋਈ ਕਸਰਾਂ ਨਹੀਂ ਛੱਡੀਆਂ ਅਗਲੇ ਨੇ, ਸਾਨੂੰ ਮੁਕਾਉਣੇ ਵਾਲੇ ਹੀ ਲੰਘ ਗਏ, ਠੀਕ ਹੈ ਜੀ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਬਈ ਇਹਨਾਂ ਚੀਜ਼ਾਂ 'ਚ ਕੁਛ ਨਹੀਂ ਰੱਖਿਆ, ਇਹਨਾਂ ਚੀਜ਼ਾਂ 'ਚ ਕੁਛ ਨਹੀਂ ਰੱਖਿਆ। ਜਦੋਂ ਅਸੀਂ ਕਿਸੇ ਭਲੇ ਮਾਣਸ ਇਨਸਾਨ ਦੀ ਝੂਠੀ ਕਿਰਦਾਰ ਕੁਸ਼ੀ ਕਰਦੇ ਹਾਂ, ਅਗਲੇ 'ਤੇ ਝੂਠੀਆਂ ਤੁਹਮਤਾਂ ਲਾਉਂਦੇ ਹਾਂ, ਇਹ ਐਦਾਂ ਦਾ ਹੈ, ਇਹ ਐਦਾਂ ਦਾ, ਇਹ ਚੋਰ ਹੈ, ਇਹ ਉਚੱਕਾ, ਇਹ ਲੰਡਾ, ਇਹ ਲੁੱਚਾ ਹੈ, ਫਿਰ ਨਾ ਉਹ ਜਿਹੜਾ ਕੇਸ ਹੈ ਉਹ ਪਰਮਾਤਮਾ ਦੀ ਕਚਹਿਰੀ ਲੱਗ ਜਾਂਦਾ ਹੈ। ਮੈਂ ਫੇਰ ਕਹਿੰਦੀ ਹਾਂ ਵੀ ਇਹ ਦੋ ਤਰ੍ਹਾਂ ਦਾ ਇਨਸਾਨ ਬਰਦਾਸ਼ਤ ਕਰਦਾ ਹੁੰਦਾ ਹੈ। ਇੱਕ ਤਾਂ ਉਹ ਇਨਸਾਨ ਬਰਦਾਸ਼ਤ ਕਰ ਲੈਂਦਾ ਇਹਨਾਂ ਗੱਲਾਂ ਨੂੰ ਜਿਹੜਾ ਵਾਹਿਗੁਰੂ 'ਤੇ ਅਤਿਅੰਤ ਭਰੋਸਾ ਕਰਦਾ ਹੈ, ਕਹਿੰਦਾ ਵੀ ਸੱਚੇ ਪਾਤਸ਼ਾਹ ਤੂੰ ਹੀ ਹੈ, ਜੇ ਮੈਂ ਇੱਦਾਂ ਦਾ ਤਾਂ ਮੈਨੂੰ ਦੇਖੀਂ, ਜੇ ਮੇਰੇ ਨਾਲ ਕੋਈ ਨਜਾਇਜ਼ ਕਰਦਾ ਤਾਂ ਤੂੰ ਉਹਨੂੰ ਦੇਖੀਂ।
ਹੁਣ ਜਿਹੜੀ ਇਹ ਮੈਨੂੰ ਗੱਲ ਮੇਰੇ ਨਾਲ ਕਿਸੇ ਨੇ ਦੁੱਖੜਾ ਰੋਇਆ ਆਪਣਾ, ਮਹਾਂ ਭੈਣੇ ਰੋ ਨਾ, ਮੈਂ ਵੀ ਤੇਰੇ ਵਾਲੀ ਹਵਾ 'ਚ ਹੀ ਰਹਿੰਦੀ ਹਾਂ, ਮੈਂ ਕਿਹੜਾ ਕੋਈ ਅੰਬਰਾਂ 'ਚ ਘਰ ਪਾਇਆ ਹੋਇਆ, ਮੈਂ ਵੀ ਤੇਰੇ ਵਾਲੀ ਦੁਨੀਆਂਦਾਰੀ 'ਚ ਰਹਿੰਦੀ ਹਾਂ, ਰੋ ਨਾ, ਠੀਕ ਹੈ, ਕੋਈ ਗੱਲ ਨਹੀਂ। ਵਾਹਿਗੁਰੂ ਦੇ ਜਦੋਂ ਦਰ 'ਤੇ ਜਾਂਦੇ ਹੁੰਦੇ ਹੋ ਨਾ, ਸਾਰਾ ਕੁਛ ਉਹਨੂੰ ਸੰਭਾਲਿਆ ਆਇਆ ਕਰੋ ਵੀ ਸੱਚੇ ਪਾਤਸ਼ਾਹ ਮੇਰੇ 'ਤੇ ਆਇਆ ਜੂਨੇ ਲੱਗਦੇ ਆ, ਤੂੰ ਹੀ ਦੇਖਣਾ, ਤੂੰ ਹੀ ਰਿਜ਼ਲਟ ਕੱਢਣਾ, ਤੂੰ ਮੈਨੂੰ ਵੀ ਜਾਣਦਾ, ਮੇਰਾ ਦਿਲ ਦਿਮਾਗ ਤੇਰੇ ਤੋਂ ਪਰਮਾਤਮਾ ਛੁਪਿਆ ਨਹੀਂ ਹੈਗਾ, ਤੂੰ ਸਭ ਜਾਣਦਾ ਮੇਰੇ ਦਿਲ ਦਿਮਾਗ 'ਚ ਕੀ ਚੱਲਦਾ ਔਰ ਹੋਰਨਾਂ ਦੇ ਦਿਲ ਦਿਮਾਗ 'ਚ ਮੇਰੇ ਪ੍ਰਤੀ ਕੀ ਚੱਲਦਾ ਤੂੰ ਉਹ ਵੀ ਜਾਣਦਾ। ਠੀਕ ਹੈ ਜੀ, ਉਹਦੀ ਕਚਹਿਰੀ ਕੇਸ ਲਾ ਕੇ ਰੱਖਿਆ ਕਰੋ ਹਰਦਮ, ਆਪ ਲੜਨ ਝਗੜਨ ਦੀ ਕੋਈ ਲੋੜ ਨਹੀਂ ਹੈਗੀ। ਪਰ ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਜਦੋਂ ਨਾ ਇਨਸਾਨ 'ਤੇ ਨਜਾਇਜ਼ ਗੱਲਾਂ ਦੇ ਧੱਬੇ ਲੱਗ ਜਾਣ, ਇਨਸਾਨ ਸੋਚਣ 'ਤੇ ਮਜਬੂਰ ਹੋ ਜਾਂਦਾ, ਇਨਸਾਨ ਦਿਮਾਗੀ ਬਿਮਾਰ ਹੋ ਜਾਂਦਾ, ਇਨਸਾਨ ਦਿਨ ਰਾਤ ਇਹੀ ਸੋਚੀ ਜਾਂਦਾ। ਪਹਿਲੀ ਗੱਲ ਤਾਂ ਪਛਤਾਉਂਦਾ ਵੀ ਮੈਂ ਇਹੋ ਜਿਹੇ ਲੋਕਾਂ ਨਾਲ ਪਰਮਾਤਮਾ ਨੇ ਜੋੜਿਆ ਹੀ ਕਿਉਂ, ਮੇਰੇ ਰਿਸ਼ਤੇ ਕਿਉਂ ਬਣਾਏ। ਭਾਵੇਂ ਉਹ ਰਿਸ਼ਤਾ ਸਾਡਾ ਖੂਨ ਦਾ, ਭਾਵੇਂ ਉਹ ਸਾਡਾ ਰਿਸ਼ਤਾ ਕੋਈ ਆਂਢੀ ਗੁਆਂਢੀ ਦਾ, ਸ਼ਰੀਕੇ ਦਾ, ਭਾਵੇਂ ਉਹ ਸਾਡਾ ਰਿਸ਼ਤਾ ਕੋਈ ਹੋਰ ਰਿਸ਼ਤੇਦਾਰੀ ਦਾ। ਬੰਦਾ ਬੜਾ ਰੋਮ ਰੋਮ ਬੰਦੇ ਦਾ ਪਛਤਾਉਂਦਾ ਵੀ ਪਰਮਾਤਮਾ ਮੈਂ ਤਾਂ ਛਿਣ ਵੀ ਇਹੋ ਜਿਹਾ ਹੈ ਨਹੀਂ ਜਿਹਾ ਜਿਹਾ ਮੈਨੂੰ ਲੋਕਾਂ ਦੀ ਨਿਗਾਹ 'ਚ ਅਗਲੇ ਨੇ ਬਣਾਤਾ। ਠੀਕ ਹੈ, ਬੰਦਾ ਦਿਮਾਗੀ ਬਿਮਾਰ ਹੋ ਜਾਂਦਾ ਹੈ, ਦਿਮਾਗੀ ਬਿਮਾਰ ਹੋ ਜਾਂਦਾ ਹੈ। ਬੰਦੇ ਦੀ ਜਿਹੜੀ ਕਿਰਦਾਰ ਕੁਸ਼ੀ ਹੈ ਉਹ ਬੰਦੇ ਨੂੰ ਅੰਦਰੋਂ ਤੋੜ ਕੇ ਰੱਖ ਦਿੰਦੀ ਹੈ। ਜਿਹੜਾ ਤਾਂ ਭਾਈ ਹੁੰਦਾ ਇਹੋ ਜਿਹਾ ਉਹ ਤਾਂ ਨਹੀਂ ਸਿਆਣਦਾ, ਪਰ ਜਿਹੜਾ ਇਨਸਾਨ ਹੁੰਦਾ ਨਹੀਂ ਤੁਹਾਡੇ ਕਹਿਣ ਮੁਤਾਬਕ, ਉਹ ਇਨਸਾਨ ਤਾਂ ਰੋ ਰੋ ਕੇ ਫਾਵਾਂ ਹੋ ਜਾਂਦਾ ਹੈ। ਠੀਕ ਹੈ, ਪਰ ਫਿਰ ਵੀ ਜਿਹੜਾ ਇਨਸਾਨ ਭਲਾ ਮਾਨਸ ਹੁੰਦਾ ਉਹ ਫਿਰ ਵੀ ਕੌੜਾ ਘੁੱਟ ਭਰ ਕੇ ਕਹਿੰਦੇ ਨੇ ਵੀ ਅਗਲੇ ਦੇ ਨਾਲ ਖੜਦਾ। ਸਾਨੂੰ ਕਈ ਵਾਰ ਸਾਡੇ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਸਾਡੇ ਜੁੜੇ ਹੋਏ, ਜਿੱਥੇ ਸਾਨੂੰ ਫਟਕਾਰਾਂ ਪੈਂਦੀਆਂ, ਅਸੀਂ ਫੇਰ ਵੀ ਸਾਨੂੰ ਉੱਥੇ ਖੜਨਾ ਪੈਂਦਾ ਹੈ, ਕਿਉਂਕਿ ਇਹ ਦੁਨੀਆਂਦਾਰੀ ਹੈ ਜੀ। ਇਹ ਸਾਡੇ ਨਾਲ ਦੋਵੇਂ ਪਾਸਿਓਂ ਧੱਕਾ ਹੁੰਦਾ, ਨਾ ਸਾਡੇ ਨਾਲ ਸਾਡਾ ਸਰੇ, ਨਾ ਸਾਡਾ ਕਹਿੰਦੇ ਹੁੰਦੇ ਨੇ ਕਹਾ ਕੇ ਸਰਦਾ। ਅਸੀਂ ਉੱਧਰ ਨੂੰ ਵੀ ਮਰਦੇ ਹਾਂ, ਅਸੀਂ ਦੂਏ ਪਾਸੇ ਨੂੰ ਵੀ ਮਰਦੇ ਹਾਂ। ਪਰ ਇਹ ਚੀਜ਼ ਹੈ ਨਾ ਜਿਹੜੀ ਇਹ ਮਹਾਰਾਜ ਨੂੰ ਮਨਜ਼ੂਰ ਨਹੀਂ ਹੈਗੀ। ਬਈ ਕਦੇ ਵੀ ਕਿਸੇ ਨੂੰ ਝੂਠੀ ਗੱਲ ਨਾ ਕਿਹਾ ਕਰੋ, ਸੱਚੀ ਅਗਲੇ ਦੇ ਮੂੰਹ 'ਤੇ ਕਹਿ ਦਿਆ ਕਰੋ, ਕੋਈ ਰੋਵੇ ਕੋਈ ਹੱਸੇ, ਠੀਕ ਹੈ। ਜੁਰਤ ਰੱਖਿਆ ਕਰੋ ਮੂੰਹ 'ਤੇ ਗੱਲ ਕਹਿਣ ਦੀ, ਪਿੱਠ ਪਿੱਛੇ ਕਰੀਆਂ ਤਾਂ ਕੀ ਕਰੀਆਂ, ਠੀਕ ਹੈ। ਵੀ ਭਾਈ ਆਹ ਗੱਲ ਆ ਬਾਤ ਹੈ। ਸੋਈ ਗੱਲ ਹੈ। ਮੈਂ ਫਿਰ ਭੈਣ ਨੂੰ ਜਾਣੀ ਇਹ ਗੱਲਾਂ ਕਹੀਆਂ, ਮਾਂ ਭੈਣੇ ਤੜਫ ਨਾ, ਕਿਰਦਾਰ ਕੁਸ਼ੀ ਤਾਂ ਇੱਥੇ ਹਰ ਇੱਕ ਦੂਏ ਤੀਏ ਇਨਸਾਨ ਦੀ ਹੁੰਦੀ ਹੈ। ਲੋਕਾਂ ਕੋਲ ਰਹੇ ਕਿਰਦਾਰ ਕੁਸ਼ੀ ਗਈ। ਜੇ ਤੁਸੀਂ ਕਿਸੇ ਕੋਲ ਉੱਦਾਂ ਲੋਟ ਨਹੀਂ ਆਉਂਦੇ ਨਾ, ਲੋਕ ਫਿਰ ਤੁਹਾਨੂੰ ਲੋਕਾਂ ਦੀਆਂ ਨਜ਼ਰਾਂ 'ਚ ਸਿੱਟਣੇ ਚਾਹੁੰਦੇ ਆ। ਪਰ ਮੈਂ ਇੱਕ ਗੱਲ ਕਹੂੰਗੀ, ਜਿਹੜਾ ਸੱਚ ਹੈ ਉਹ ਸੱਚ ਹੀ ਹੁੰਦਾ ਹੈ, ਜਿਹੜਾ ਸੱਚ ਹੈ ਉਹ ਸੱਚ ਹੀ ਹੁੰਦਾ ਹੈ। ਕਿਰਦਾਰ ਕੁਸ਼ੀਆਂ ਕਰਨ ਨਾਲ ਵੀ ਕੋਈ ਮਾੜਾ ਨਹੀਂ ਬਣ ਜਾਂਦਾ, ਕਿਉਂਕਿ ਤੁਹਾਨੂੰ ਕਿਰਦਾਰ ਕੁਸ਼ੀ ਕਰਨੇ ਵਾਲਾ ਹੀ ਨਹੀਂ ਇਕੱਲਾ ਜਾਣਦਾ ਹੁੰਦਾ, ਤੁਹਾਨੂੰ ਹੋਰ ਵੀ ਸਮਾਜ ਜਾਣਦਾ ਹੁੰਦਾ, ਤੁਸੀਂ ਕਿੱਦਾਂ ਦੇ ਹੋ। ਤੁਹਾਨੂੰ ਹੋਰਨਾਂ ਨੇ ਵੀ ਵਰਤਿਆ ਹੋਇਆ ਹੁੰਦਾ ਹੈ। ਇਹ ਨਹੀਂ ਹੈਗਾ ਕੋਈ 4 ਦਿਨ ਦਾ ਵਰਤ ਕੇ ਤੁਹਾਡੀ ਕਿਰਦਾਰ ਕੁਸ਼ੀ ਕਰ ਦੇਵੇ, ਤੁਸੀਂ ਮਾੜੇ ਬਣ ਗਏ। ਨਹੀਂ ਬਣਦੇ ਤੁਸੀਂ ਮਾੜੇ। ਸਾਨੂੰ ਆਲਾ ਦੁਆਲਾ, ਸਮਾਜ, ਰਿਸ਼ਤੇਦਾਰ ਸਭ ਜਾਣਦੇ ਹੁੰਦੇ ਨੇ। ਠੀਕ ਹੈ ਜੀ, ਇਹਨਾਂ ਗੱਲਾਂ ਦੀ ਟੈਨਸ਼ਨ ਨਾ ਲਿਆ ਕਰੋ, ਇਹਨਾਂ ਗੱਲਾਂ ਦਾ ਕਚਹਿਰੀ ਕੇਸ ਲਾਇਆ ਕਰੋ ਪਰਮਾਤਮਾ ਦੇ, ਆਪਣੇ ਦਿਲ 'ਚ ਟੈਨਸ਼ਨ ਨਾ ਰੱਖਿਆ ਕਰੋ। ਸਾਨੂੰ ਜਿਹੜੀ ਇਹ ਅੰਦਰੋਂ ਅੰਦਰੀ ਸਾਡੀ ਲੜਾਈ ਹੁੰਦੀ ਹੈ, ਦਿਮਾਗੀ ਲੜਾਈ, ਦਿਲ ਦੀ ਲੜਾਈ, ਇਹ ਸਾਨੂੰ ਅੰਦਰੋਂ ਅੰਦਰੀ ਬਹੁਤ ਰੋਗ ਲਾ ਦਿੰਦੀ ਹੈ, ਬਹੁਤ ਸਾਨੂੰ ਕਮਜ਼ੋਰ ਕਰ ਦਿੰਦੀ ਹੈ। ਸਾਨੂੰ ਕਮਜ਼ੋਰ ਤਾਂ ਇਹ ਲੋਕ ਕਰਨਾ ਚਾਹੁੰਦੇ ਆ, ਹੋਰ ਇਹਨਾਂ ਨੇ ਸਾਤੋਂ ਕੀ ਲੈਣਾ ਹੁੰਦਾ? ਜੇ ਅਸੀਂ ਇਹਨਾਂ ਦੇ ਕਮਜ਼ੋਰ ਕਰੇ ਕਮਜ਼ੋਰ ਹੋ ਗਏ, ਫਿਰ ਤਾਂ ਇਹ ਜਿੱਤ ਗਏ, ਫਿਰ ਤਾਂ ਇਹ ਜਿੱਤ ਗਏ। ਤੁਸੀਂ ਆਪਣੀ ਜਿਹੜੀ ਜ਼ਿੰਦਗੀ ਦੀ ਜੰਗ ਹੈ, ਉਹ ਲੜਿਆ ਕਰੋ, ਠੀਕ ਹੈ? ਜਿੱਥੇ ਗੱਲ ਦਾ ਜਵਾਬ ਦੇਣੇ ਵਾਲਾ, ਉਹ ਦੇ ਦਿਆ ਕਰੋ, ਕਿਉਂਕਿ ਜਿਹੜੇ ਨੇ ਸਾਡੇ ਨਾਲ ਵਿਗਾੜਨੀ ਹੈ, ਜਿਹੜਾ ਸਾਡੀ ਝੂਠੀ ਕਿਰਦਾਰ ਕੁਸ਼ੀ ਕਰਦਾ, ਜਿਹੜਾ ਸਾਨੂੰ ਝੂਠੀਆਂ ਜੁੰਨੇ ਲਾਉਂਦਾ, ਉਹ ਤਾਂ ਟੁੱਟਿਆ ਹੋਇਆ ਹੀ ਆ ਸਾਡੇ ਨਾਲ ਅੰਦਰੋਂ ਹੀ। ਉਹ ਕਹਿੰਦੇ ਨਹੀਂ ਹੁੰਦੇ, ਮੈਂ ਬਹੁਤ ਸੋਹਣੀਆਂ ਦੋ ਲਾਈਨਾਂ ਕਿਤੇ ਪੜ੍ਹੀਆਂ ਲਿਖੀਆਂ ਹੋਈਆਂ, ਕਹਿੰਦੇ ਵੀ ਅਸੀਂ ਤਾਂ ਉਹਨਾਂ ਨਾਲ ਵੀ ਹੱਸ ਕੇ ਗੱਲ ਕਰ ਲੈਂਦੇ ਆ ਜਿਨ੍ਹਾਂ ਦੇ ਠੁਕਰਾਏ ਹੋਏ, ਜਿਨ੍ਹਾਂ ਦੇ ਅਸੀਂ ਝੂਠੇ ਬਦਨਾਮ ਕਰੇ ਹੋਏ, ਅਸੀਂ ਦਿਨ ਰਾਤ ਰੋਏ ਹਾਂ, ਦਿਨ ਰਾਤ ਰੋਏ ਹਾਂ। ਸਾਡੀ ਕਹਿੰਦੇ ਨੇ ਰੂਹ ਕੂਕਾਂ ਮਾਰਦੀ ਤੀ। ਸਾਨੂੰ ਉਹਨਾਂ ਨਾਲ ਵੀ ਹੱਸ ਕੇ ਗੱਲ ਕਰਨੀ ਪੈਂਦੀ ਹੈ ਜਿਨ੍ਹਾਂ ਦੀ ਬਦੌਲਤ ਅਸੀਂ ਇੰਨਾ ਕੁਛ ਝੇਲਿਆ। ਇਹ ਬੰਦੇ ਦਾ ਜਿਗਰਾ ਹੁੰਦਾ ਹੈ, ਇਹ ਬੰਦੇ ਦੀ ਸਮਝ ਹੁੰਦੀ ਹੈ, ਠੀਕ ਹੈ। ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਇਹ ਗੱਲਾਂ ਹਿੱਕ ਠੋਕ ਕੇ ਤਾਂ ਕਰਦੀ ਹੁੰਦੀ ਹਾਂ ਹਰੇਕ ਤਰ੍ਹਾਂ ਦੀਆਂ। ਕਿਤੇ ਵਕਤ ਆਊਗਾ, ਕਰਾਂਗੇ ਗੱਲਾਂ ਬਹਿ ਕੇ, ਸਮਾਂ ਬਣੂਗਾ ਜਾਂ ਕੋਈ ਉੱਦਾਂ ਬੈਠ ਕੇ ਗੱਲਾਂ ਬਾਤਾਂ ਖੁੱਲਣਗੀਆਂ, ਤੁਹਾਨੂੰ ਸਾਰਾ ਕੁਛ ਦੱਸਾਂਗੇ, ਜੋ ਸਾਡੇ ਨਾਲ ਸਮਾਜ ਨੇ ਕੀਤਾ, ਜੋ ਸਾਡੇ ਨਾਲ ਆਪਣਿਆਂ ਨੇ ਕੀਤਾ, ਜੋ ਸਾਡੇ ਨਾਲ ਪਰਾਇਆਂ ਨੇ ਕੀਤਾ, ਕੀ ਕੀ ਅਸੀਂ ਜ਼ਿੰਦਗੀ 'ਚ ਝੇਲਿਆ, ਕੀ ਕੀ ਅਸੀਂ ਖੋਇਆ, ਸਭ ਦੱਸਾਂਗੇ, ਠੀਕ ਹੈ। ਅਸੀਂ ਕਿੱਦਾਂ ਦੇ ਤੇ ਅਸੀਂ ਕਿੱਥੇ ਕਿੱਥੇ ਖੜ੍ਹੇ ਹਾਂ ਅਗਲੇ ਨਾਲ, ਸਭ ਦੱਸਾਂਗੇ। ਪਰ ਕੋਈ ਸਮਾਂ ਹੁੰਦਾ ਹੈ, ਠੀਕ ਹੈ ਜੀ, ਸਮੇਂ ਦੇ ਹਿਸਾਬ ਨਾਲ ਗੱਲ ਹੋਇਆ ਕਰਦੀ ਹੈ। ਬਈ ਤੁਸੀਂ ਮੈਨੂੰ ਹੱਸਦੀ ਖੇਡਦੀ ਨੂੰ ਸਮਝਦੇ ਹੋਵੋਗੇ ਆਪਣਾ ਵਿਚਾਰਾਂ 'ਚ ਜਾਂ ਸੋਸ਼ਲ ਮੀਡੀਆ 'ਤੇ ਜਿੱਦਾਂ ਵੀ ਸਾਡੀਆਂ ਵੀਡੀਓ ਆਉਂਦੀਆਂ, ਭੈਣ ਪਤਾ ਨਹੀਂ ਘਰੋਂ ਕਿੰਨੀ ਕੁ ਸੁਖੀ ਹੈ। ਦੇਖੋ ਜੀ, ਇਹ ਜਿਹੜਾ ਦਰਦ ਹੈ ਜਿਉਂਦਿਆਂ ਦਾ ਤੇ ਮਰਿਆਂ ਦਾ, ਇਹ ਸਭ ਅੰਦਰੇ ਅੱਗ ਧੂੰਆਂ, ਕਿਉਂਕਿ ਸਾਨੂੰ ਆਪਣੀ ਚਾਲ ਚੱਲਿਆਂ ਨਹੀਂ ਸਰਦਾ, ਸਾਨੂੰ ਆਪਣੀ ਚਾਲ ਚੱਲਦਿਆਂ ਰਹਿਣਾ ਚਾਹੀਦਾ। ਠੀਕ ਹੈ ਜੀ। ਜੇ ਅਸੀਂ ਰੁਕ ਗਏ ਜਾਂ ਇਹਨਾਂ ਦੇ ਤੋੜੇ ਹੋਏ, ਅਸੀਂ ਲੋਕਾਂ ਦੇ ਤੋੜੇ ਹੋਏ ਟੁੱਟ ਗਏ, ਫਿਰ ਇਹ ਕੁਛ ਤਾਂ ਹੀ ਚਾਹੁੰਦੇ ਨੇ। ਅਸੀਂ ਜਿੱਤ ਕੇ ਵੀ ਹਾਰ ਜਾਂਗੇ, ਇਹ ਹਾਰ ਕੇ ਵੀ ਜਿੱਤ ਜਾਣਗੇ। ਠੀਕ ਹੈ, ਉਹਦਾ ਓਟ ਆਸਰਾ ਤੱਕਿਆ ਕਰੋ। ਇੱਕ ਗੱਲ ਹੋਰ ਕਹਿਣੀ ਆ ਮੈਂ ਵੀਡੀਓ 'ਚ ਚੱਲਦਿਆਂ ਚੱਲਦਿਆਂ, ਬੰਦਾ ਨਾ ਜਦੋਂ ਲੜ ਕੇ ਬਰਾਬਰੀ ਕਰ ਲਵੇ, ਉੱਥੇ ਬੰਦਾ ਹੌਲਾ ਹੋ ਜਾਂਦਾ ਹੈ। ਫਿਰ ਅਸੀਂ ਨਫੱਲਕ ਹੋ ਜਾਂਦੇ ਹਾਂ ਵੀ ਜੇ ਅਗਲੇ ਨੇ ਮੈਨੂੰ ਆਹ ਗੱਲ ਕਹੀ ਤੀ, ਮੈਂ ਵੀ ਅਗਲੇ ਦੀ ਆਹੀ ਇਹੀ ਤੇ ਹੀ ਫੇਰ ਕੇ ਰੱਖਤੀ। ਠੀਕ ਹੈ, ਉੱਥੇ ਸਾਨੂੰ ਟੈਨਸ਼ਨ ਨਹੀਂ ਹੁੰਦੀ, ਸਾਨੂੰ ਐਂ ਹੁੰਦਾ ਵੀ ਹਾਂ ਮੈਂ ਵੀ ਬਰਾਬਰੀ ਕਰ ਲਈ। ਇੱਕ ਹੁੰਦਾ ਵੀ ਅਸੀਂ ਬਰਾਬਰੀ ਨਹੀਂ ਕਰੀ, ਸਿਰਫ ਅਸੀਂ ਸਿਹਾ। ਮੈਂ ਹੁਣ ਜਾਂਦੀ ਜਾਂਦੀ ਇੱਕ ਗੱਲ ਤੁਹਾਨੂੰ ਕਹਿਣੀ ਆ, ਪਰਮਾਤਮਾ ਨਾਲ ਅੰਦਰੋਂ ਜੁੜ ਕੇ ਰਿਹਾ ਕਰੋ, ਦਿਖਾਵੇ 'ਚ ਨਹੀਂ, ਅੰਦਰੋਂ ਜੁੜ ਕੇ ਰਹੋ। ਜਿਹਦੇ ਨਾਲ ਕਿਸੇ ਤਰ੍ਹਾਂ ਦੇ ਵੀ ਇਹ ਜੇ ਪਿੱਠ ਪਿੱਛੇ ਹਰਕਤਾਂ ਹੁੰਦੀਆਂ ਨੇ, ਅੰਦਰੋਂ ਜੁੜ ਕੇ ਰਿਹਾ ਕਰੋ, ਸਾਰਾ ਕੁਝ ਆਪਣਾ ਉਹਨੂੰ ਸੌਂਪ ਦਿਆ ਕਰੋ, ਉਹਦੀ ਕਚਹਿਰੀ ਐਸ ਤਰੀਕੇ ਨਾਲ ਕੇਸ ਲਾਇਆ ਕਰੋ, ਵਾਹਿਗੁਰੂ ਦੀ ਕਚਹਿਰੀ ਐਸ ਤਰੀਕੇ ਨਾਲ ਕੇਸ ਲਾਇਆ ਕਰੋ ਵੀ ਤੁਹਾਡੇ ਕੇਸ ਕੰਨੀ ਉਹ ਧਿਆਨ ਦੇਵੇ। ਮੈਂ ਤੁਹਾਨੂੰ ਦੱਸੂਗੀ ਕਿੱਥੇ ਕਿੱਥੇ ਪਰਮਾਤਮਾ ਨੇ ਧਿਆਨ ਦਿੱਤਾ ਹੈ। ਪਰ ਅਜੇ ਇੱਕ ਦੋ ਬਚੇ ਫਿਰਦੇ ਨੇ, ਆਊਗਾ ਵਕਤ ਆਊਗਾ। ਉਹ ਕਹਿੰਦੇ ਪਾਣੀ ਨੇ ਪੁਲਾਂ ਥੱਲੇ ਨੂੰ ਹੀ ਲੰਘਣਾ, ਪੁਲਾਂ ਦੇ ਉੱਪਰ ਨੂੰ ਨਹੀਂ ਲੰਘਣਾ। ਨੰਬਰ 2 ਤੇ ਤੁਸੀਂ ਨਾ, ਮੈਂ ਹੁਣ ਤੁਹਾਨੂੰ ਮੈਂ ਦੱਸਦੀ ਆ ਵੀ ਇਹ ਇੱਕ ਪਰਨ ਜਿਹਾ ਹੀ ਬਣਾ ਲਿਆ, ਮੈਂ ਅੱਗੇ ਵੀ ਇੱਕ ਦੋ ਵਾਰ ਗੱਲ ਕੀਤੀ ਹੈ। ਹਾਂ, ਕਿਤੇ ਬੰਦੇ ਦਾ ਮੂਡ ਵਧੀਆ ਹੁੰਦਾ, ਮਿਊਜ਼ਿਕ ਵੀ ਲਾ ਲਈਦਾ ਘਰ 'ਚ, ਪਰ ਹੁਣ ਮੈਂ ਇਹ ਚੀਜ਼ ਕਰ ਲਈ, ਮੈਂ ਨਾ ਬਹੁਤ ਕਥਾਵਾਚਕਾਂ ਦੀ ਗੱਲ ਸੁਣੀ ਹੈ, ਕਥਾਵਾਚਕ ਵੀਰਾਂ ਦੀ ਮੈਂ ਬਹੁਤ ਗੱਲ ਸੁਣਦੀ ਹੁੰਦੀ ਹਾਂ ਧਿਆਨ ਨਾਲ। ਕੁਛ ਗੱਲਾਂ ਮੇਰੇ ਜਮਾਂ ਹੀ ਪੱਲੇ ਪੈ ਜਾਂਦੀਆਂ ਨੇ ਉਹਨਾਂ ਦੀਆਂ, ਫਿਰ ਉਹਨਾਂ ਨੂੰ ਮੈਂ ਗੱਠ ਮਾਰ ਲੈਂਦੀ ਹੁੰਦੀ ਹਾਂ ਗੱਲਾਂ ਨੂੰ। ਕਹਿੰਦੇ ਵੀ ਤੁਹਾਡੇ ਮੂੰਹ ਚੋਂ ਜੇ ਤੁਸੀਂ ਪਾਠ ਨਹੀਂ ਕਰ ਸਕਦੇ ਬਹਿ ਕੇ, ਤੁਹਾਡਾ ਨਹਾ ਧੋ ਕੇ ਬੈਠ ਕੇ ਪਾਠ ਕਰਨ ਦਾ ਤੁਹਾਡੇ ਕੋਲ ਸਮਾਂ ਨਹੀਂ, ਤੁਸੀਂ ਵਾਹਿਗੁਰੂ ਦਾ ਜਾਪ ਮੂੰਹ 'ਚ ਕਰ ਲਓ, ਜਿੰਨੇ ਸਵਾਸ ਹੈ ਤੁਸੀਂ ਉਹਦੇ ਨਾਲ ਵਾਹਿਗੁਰੂ ਵਾਹਿਗੁਰੂ ਜਪ ਲਓ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਨੰਬਰ 2 ਤੇ ਮੂਲ ਮੰਤਰ ਸਾਹਿਬ, ਮੂਲ ਮੰਤਰ ਕਰ ਸਕਦੇ ਹੋ ਤੁਸੀਂ, ਠੀਕ ਹੈ। ਚੌਪਾਈ ਸਾਹਿਬ, ਚੌਪਾਈ ਸਾਹਿਬ ਬਹੁਤ ਸੌਖਾ ਪਾਠ ਹੈ, ਇਹ ਯਾਦ ਕਰ ਸਕਦੇ ਹੋ ਤੁਸੀਂ। ਇਹ ਮੈਨੂੰ ਮੂਲ ਮੰਤਰ ਹੋ ਗਿਆ ਤੇ ਚੌਪਾਈ ਸਾਹਿਬ ਹੋ ਗਿਆ ਤੇ ਵਾਹਿਗੁਰੂ ਵਾਹਿਗੁਰੂ ਹੋ ਗਿਆ, ਇਹ ਤਿੰਨੇ ਚੀਜ਼ਾਂ ਤੁਸੀਂ ਰਟ ਲਓ, ਠੀਕ ਹੈ। ਹੁਣ ਮੈਂ ਇੱਦਾਂ ਦਾ ਮੈਂ ਸਿਸਟਮ ਬਣਾ ਲਿਆ ਆਪਣੇ ਘਰ 'ਚ, ਠੀਕ ਹੈ ਜੀ। ਜਦ ਦੇਖਿਆ ਵੀ ਆਲੇ ਦੁਆਲੇ ਨਹੀਂ, ਇਹ ਤਾਂ ਸਭ ਵਰਤਣੇ ਵਾਲੇ ਆ ਸਾਨੂੰ, ਇਹ ਸਾਡੇ ਨਾਲ ਵਰਤਣੇ ਵਾਲੇ ਨਹੀਂ ਹੈਗੇ, ਇਹ ਸਾਨੂੰ ਵਰਤਣੇ ਵਾਲੇ ਆ। ਕੋਈ ਇੱਕ ਅੱਧਾ ਹੁੰਦਾ ਜਿਹੜਾ ਸਾਨੂੰ ਦਿਲੀ ਪਿਆਰ ਕਰਦਾ ਹੈ, ਉਹ ਰਿਸ਼ਤਾ ਨਿੱਤਰ ਕੇ ਸਾਡੇ ਸਾਹਮਣੇ ਆ ਵੀ ਜਾਂਦਾ ਹੈ, ਠੀਕ ਹੈ ਜੀ। ਅਗਲੇ ਨੂੰ ਫਿਰ ਉੱਕਣੇ ਹੱਥਾਂ ਤੇ ਚੱਕੋ, ਉੱਕਣੇ ਅਗਲੇ ਦੀ ਮੋਹ ਮੁਹੱਬਤ ਕਰੋ, ਉੱਕਣੇ ਅਗਲੇ ਨੂੰ ਸਤਿਕਾਰ ਇੱਜ਼ਤ ਦਿਓ ਜੇ ਕੋਈ ਤੁਹਾਡਾ ਸਤਿਕਾਰ ਕਰਦਾ ਦਿਲੋਂ, ਠੀਕ ਹੈ ਜੀ। ਨੰਬਰ 2 ਤੇ ਤੁਸੀਂ ਨਾ ਘਰ 'ਚ ਗੁਰਬਾਣੀ ਦਾ ਵਾਸ ਰੱਖਿਆ ਕਰੋ। ਮੇਰੇ ਕਹਿਣ ਦਾ ਮਤਲਬ, ਤੁਹਾਡੇ ਕੋਲ ਬੈਠ ਕੇ ਪਾਠ ਕਰਨ ਦਾ ਟਾਈਮ ਨਹੀਂ, ਤੁਸੀਂ ਗੁਰਬਾਣੀ ਦਾ ਵਾਸ ਕਿਸ ਹਿਸਾਬ ਨਾਲ ਰੱਖਣਾ ਹੈ? ਫੋਨਾਂ ਤੇ ਤਾਂ ਸਾਡੇ ਮਸ਼ਹੂਰੀਆਂ ਆ ਜਾਂਦੀਆਂ ਵਿੱਚ, ਠੀਕ ਹੈ ਜੀ। ਮੈਨੂੰ ਮੇਰੀ ਫਰੈਂਡ ਨੇ ਲਿਆ ਕੇ ਦਿੱਤਾ ਇੱਕ ਬਹੁਤ ਵਧੀਆ ਰੇਡੂਆ ਟੇਪ ਸਿਸਟਮ ਹੈ, ਉਹਦੇ ਵਿੱਚ ਰੇਡੂਆ ਵੀ ਹੈ ਤੇ ਲਾ ਲਓ ਵੀ ਚਿੱਪ ਪੈਂਦੀ ਹੈ, ਠੀਕ ਹੈ ਜੀ, ਚਿੱਪ ਪੈਂਦੀ ਹੈ। ਮੈਂ ਹੁਣ ਪਾਠ ਸਾਰੀ ਦਿਹਾੜੀ ਮੇਰੇ, ਮੈਨੂੰ ਲੱਗਦਾ ਵੀ ਜਦ ਤੋਂ ਮੈਂ ਉੱਠਦੀ ਹਾਂ 3:30 ਵਜੇ ਤੋਂ, ਜਦ ਮੈਂ ਗੁਰੂ ਘਰ ਨੂੰ ਜਾਂਦੀ ਹਾਂ, ਜਦ ਵੀ ਮੇਰੇ ਕੋਲ ਜਪਜੀ ਸਾਹਿਬ ਦਾ ਪਾਠ ਚੱਲਦਾ ਹੁੰਦਾ। ਠੀਕ ਹੈ ਜੀ। ਪੰਜਾਂ ਬਾਣੀਆਂ ਦਾ ਪਾਠ, ਉੱਥੇ ਮੈਂ ਪਰਿਕਰਮਾ ਕਰਨੀ ਆ, ਉੱਥੇ ਵੀ ਮੇਰਾ ਪਾਠ ਚੱਲਦਾ ਹੁੰਦਾ। ਉਦੋਂ ਬਾਅਦ ਮੈਂ ਫੇਰ ਘਰ ਨੂੰ ਆਉਣਾ, ਫੇਰ ਵੀ ਮੇਰਾ ਪਾਠ ਚੱਲ। ਮੈਂ ਬਾਹਲਾ ਕਿਸੇ ਨੂੰ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਨਹੀਂ ਬਾਹਲਾ ਕਿਸੇ ਨੂੰ ਉਹ ਕਰਦੀ। ਠੀਕ ਆ, ਜਿਹਨੂੰ ਆਪਾਂ ਬੁਲਾਉਣਾ ਬੁਲਾ ਲਈਦਾ, ਠੀਕ ਹੈ ਜੀ। ਮੈਂ ਇਹਨਾਂ ਗੱਲਾਂ ਨੂੰ ਬਾਹਲਾ ਨਹੀਂ ਉਹ ਕਰਦੀ ਹੈਗੀ, ਕਿਉਂਕਿ ਸਾਰੀ ਦੁਨੀਆਂਦਾਰੀ ਇਹੀ ਜਿਹੀ ਓ ਹੈ, ਪਰਮਾਤਮਾ ਨਾਲ ਜੁੜੇ ਰਹੋ। ਤੇ ਨੰਬਰ 2 ਤੇ ਆਪਣਾ ਘਰ ਆ ਕੇ ਪਸ਼ੂਆਂ ਦਾ ਕੰਮ ਕਰਨਾ, ਤਾਂ ਵੀ ਮੇਰੀ ਉੱਥੇ ਗੁਰਬਾਣੀ ਚੱਲਦੀ ਹੁੰਦੀ ਆ। ਨੰਬਰ 3 ਤੇ ਘਰ 'ਚ ਮੇਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ 8 ਵਜੇ ਤੱਕ ਮੇਰੇ 7, 8, 10 ਵੀ ਹੋ ਲੈਂਦੇ ਨੇ ਸੁਖਮਨੀ ਸਾਹਿਬ ਦੇ ਪਾਠ ਲਗਾਤਾਰ ਘਰ 'ਚ ਚੱਲਦੇ ਆ, ਲਗਾਤਾਰ। ਹੁਣ ਤਾਂ ਮੈਂ ਕਹਿੰਦੀ ਆ ਵੀ ਜਿੱਦਣ ਦਾ ਇਹ ਗਿਫਟ ਮੈਨੂੰ ਮਿਲਿਆ, ਅੱਜ ਤਾਈਂ ਦਿਮਾਗ ਨੇ ਕੰਮੇ ਨਹੀਂ ਕੀਤਾ ਵੀ ਇਹ ਲਿਆਈਏ, ਠੀਕ ਹੈ ਜੀ। ਉਹ ਫੋਨ ਤੇ ਪਾਠ ਲਾ ਲਈਦਾ ਤਾਂ ਕਦੇ ਮਸ਼ਹੂਰੀਆਂ ਆ ਗਈਆਂ, ਕਦੇ ਕਿਸੇ ਦਾ ਫੋਨ ਆ ਗਿਆ, ਫਿਰ ਉਹ ਵਿਘਨ ਜਿਹਾ ਪੈ ਜਾਂਦਾ। ਹੁਣ ਸੁਖਮਨੀ ਸਾਹਿਬ ਦਾ ਪਾਠ ਮੇਰੇ ਦਿਨ ਸਾਰੇ ਦਿਨ ਚੱਲੀ ਜਾਣਾ ਸ਼ਾਮ ਨੂੰ 8 ਵਜੇ ਤੱਕ, ਠੀਕ ਹੈ ਜੀ। ਵੀ ਸੋਈ ਗੱਲਾਂ। ਭਾਈ ਪਿੰਦਰਪਾਲ ਦੀ ਮੈਂ ਇੱਕ ਗੱਲ ਸੁਣੀ, ਕਹਿੰਦੇ ਵੀ ਜੇ ਤੁਸੀਂ ਨਾ ਘਰ 'ਚ ਤੁਹਾਡੇ ਪਾਠ ਚੱਲਦਾ ਹੈ, ਕਹਿਣ ਦਾ ਪਾਠ ਸਰਵਣ ਹੋ ਰਿਹਾ ਤੁਹਾਡੇ ਘਰ 'ਚ, ਭਾਵੇਂ ਕਿਸੇ ਟੇਪ ਰਾਹੀਂ ਜਿੱਕਣ ਮਰਜ਼ੀ ਹੋ ਰਿਹਾ, ਤੁਹਾਡੇ ਕੰਨਾਂ 'ਚ ਤਾਂ ਪੈਂਦਾ, ਤੁਹਾਡੀ ਜਿਹੜੀ ਬਾਉਂਡਰੀ ਹੈ ਉਹਦੇ ਵਿੱਚ ਬਾਣੀ ਦਾ ਵਾਸ ਹੋ ਰਿਹਾ। ਜਦੋਂ ਸਾਡੇ ਘਰ ਮਹਾਰਾਜ ਪ੍ਰਕਾਸ਼ ਹੁੰਦੇ ਨੇ, ਅਖੰਡ ਪਾਠ ਸਾਹਿਬ ਅਸੀਂ ਕਰਾਉਂਦੇ ਹਾਂ, ਸਹਿਜ ਪਾਠ ਸਾਹਿਬ ਅਸੀਂ ਕਰਾਉਂਦੇ ਹਾਂ, ਪਾਠੀ ਉਹ ਕਰਦਾ ਹੁੰਦਾ, ਤੁਸੀਂ ਤਾਂ ਨਹੀਂ ਬਹਿ ਕੇ ਕਰਦੇ, ਸਾਰਾ ਪਰਿਵਾਰ ਤਾਂ ਨਹੀਂ ਆਪਾਂ ਪਾਠ ਕਰਦਾ। ਆਪਾਂ ਤਾਂ ਆਪਣੇ ਕੰਮਾਂ 'ਚ ਮਗਨ ਹੁੰਦੇ ਹਾਂ, ਰਿਸ਼ਤੇਦਾਰਾਂ ਨੂੰ ਜੱਫੀਆਂ ਪਾਉਣ 'ਚ ਮਗਨ ਹੁੰਦੇ ਹਾਂ, ਪਰ ਸਾਡੇ ਘਰ 'ਚ ਅਖੰਡ ਪਾਠ ਸਾਹਿਬ ਤਾਂ ਹੋ ਲੈਂਦੇ ਨੇ ਨਾ, ਸਾਡਾ ਘਰ ਤਾਂ ਪਵਿੱਤਰ ਹੋ ਜਾਂਦਾ। ਹੁਣ ਤੁਸੀਂ ਦੇਖ ਲਓ ਵੀ ਜੇ ਸੁਖਮਨੀ ਸਾਹਿਬ ਦੇ 8 ਤੋਂ 10 ਪਾਠ ਰੋਜ਼ ਘਰ 'ਚ ਹੋਣ, ਕਿੱਡਾ ਬੜਾ ਸਵਰਗ ਹੈ। ਇਹ ਚੀਜ਼ ਜ਼ਰੂਰ ਕਰਿਆ ਕਰੋ, ਛੱਡੋ ਦੁਨੀਆਦਾਰੀ ਦਾ ਖਹਿੜਾ। ਸਾਨੂੰ ਵਰਤ ਕੇ ਬੜੇ ਬੜੇ ਲੰਘ ਗਏ ਆ, ਜਿਹੜੇ ਹੋਰ ਚਾਰ ਚਲੂੰਦੜੇ ਸਾਡੇ ਮਗਰ ਮਗਰ ਫਿਰਦੇ ਆ, ਇਹਨਾਂ ਨੇ ਵੀ ਲੰਘ ਜਾਣਾ, ਠੀਕ ਹੈ ਜੀ। ਵੀ ਸੋਈ ਗੱਲਾਂ ਬਈ ਮੁਹੱਬਤ ਉਹਨੂੰ ਕਰੋ ਜਿਹੜਾ ਸਾਨੂੰ ਮੁਹੱਬਤ ਕਰਦਾ, ਸੋਚੋ ਉਹਦੇ ਬਾਰੇ ਜਿਹੜਾ ਸਾਡੇ ਬਾਰੇ ਸੋਚਦਾ, ਠੀਕ ਹੈ ਜੀ। ਸੋਈ ਗੱਲਾਂ ਜੀ।
ਦਿਮਾਗ 'ਤੇ ਸਟ੍ਰੈਸ ਲੈਣ ਦੀ ਲੋੜ ਨਹੀਂ ਹੈਗੀ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਖੁੱਲ੍ਹ ਕੇ ਜੀਓ, ਖੁਸ਼ ਰਹੋ, ਚੰਗੇ ਕਰਮ ਕਰੋਗੇ, ਚੰਗਾ ਹੀ ਬਣੂਗਾ। ਦੁਨੀਆਂਦਾਰੀ ਦਾ ਇੱਥੇ ਕੋਈ ਉਹ ਨਹੀਂ ਹੈਗਾ। ਕਹਿੰਦੇ ਹੁੰਦੇ ਨੇ ਦੁਨੀਆ ਇਹ ਰੱਬ ਨਹੀਂ ਹੈਗੀ। ਜਿਹੜੀ ਦੁਨੀਆ 'ਚ ਤੁਸੀਂ ਰਹਿੰਦੇ ਹੋ, ਤੁਸੀਂ ਇੰਨੀਆਂ ਤਕਲੀਫਾਂ ਝੱਲਦੇ ਹੋ, ਉਹੀ ਦੁਨੀਆ 'ਚ ਸਾਡੇ ਨਾਲ ਕਰਨੇ ਵਾਲੇ ਵੀ ਰਹਿੰਦੇ ਨੇ। ਉਹ ਰੱਬ ਨਹੀਂ ਹੈਗੇ, ਨਿਤਾਰਾ ਉਹਨੇ ਕਰਨਾ। ਜਿਹੇ ਜਿਹੀ ਸਾਡੀ ਰੂਹ ਹੈ, ਜਿਹੀ ਜਿਹੀ ਸਾਡੀ ਨੀਅਤ ਹੈ, ਉਹੋ ਜਿਹਾ ਪਰਮਾਤਮਾ ਨੇ ਸਾਡੇ ਨਾਲ ਇਨਸਾਫ ਕਰ ਦੇਣਾ ਹੈ। ਠੀਕ ਹੈ ਜੀ, ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਸਭ ਦੇ ਦਿਨ ਸਹੀ ਹੋ ਜਾਂਦੇ ਨੇ, ਪਰ ਭਰੋਸਾ ਰੱਖੋ ਉਹਦੇ 'ਤੇ, ਵਿਗੜੋ ਨਾ, ਮਾੜਿਆਂ ਵਰਗੇ ਮਾੜੇ ਨਾ ਹੋ। ਇਹ ਲੋਕ ਸਾਨੂੰ ਰਵਾਉਂਦੇ ਆ, ਰੋਣ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ, ਸੋ ਇਹੀ ਗੱਲਾਂ ਮੈਂ ਭੈਣ ਨੂੰ ਵੀ ਇਹੀ ਗੱਲਾਂ ਸਮਝਾਈਆਂ ਤੀਆਂ। ਮੈਂ ਕਿਹਾ ਭੈਣੇ ਕੋਈ ਗੱਲ ਨਹੀਂ, ਕਿਤੇ ਬਹਿ ਕੇ ਗੱਲਾਂ ਕਰਾਂਗੇ, ਫਿਰ ਦੇਖ ਲਈਂ, ਮੈਨੂੰ ਫਰੋਲ ਕੇ ਵੀ ਦੇਖ ਲਈਂ ਮੈਂ ਕਿੰਨੀ ਕੁ ਆਲੇ ਦੁਆਲੇ ਵਾਲਿਆਂ ਨੇ ਖੁਸ਼ ਰੱਖੀ ਹੋਈ ਹਾਂ। ਠੀਕ ਹੈ ਜੀ, ਸੋ ਇਹੀ ਗੱਲਾਂ, ਆਪਣੇ ਪਰਿਵਾਰ 'ਚ ਖੁਸ਼ ਰਿਹਾ ਕਰੋ, ਘਰ ਦੇ ਜੀਆਂ 'ਚ ਖੁਸ਼ ਰਿਹਾ ਕਰੋ। ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ।